ਇਹ ਬੇਸਿਕਲੀ ਜੀ ਸਾਡੇ ਅ, ਸੁਹਾਣੇ ਥਾਣੇ ਅ, ਦੇ ਏਰੀਏ ਦੇ ਵਿੱਚ ਸੁਹਾਣਾ ਗੁਰਦੁਆਰਾ ਸਾਹਿਬ ਦੇ ਕੋਲ ਕਲੈਪ ਜਿਮ ਹੈ, ਜਿਹਦੇ ਵਿੱਚ ਸਾਨੂੰ ਅ, ਅ, ਉਹਦੇ 'ਤੇ ਇਨਫੋਰਮੇਸ਼ਨ ਆਈ ਸੀ ਵੀ ਉੱਥੇ ਅ, ਬੰਦੇ ਨੇ ਇੱਕ ਸਤਵੰਤ ਸਿੰਘ ਉਰਫ ਅ, ਗਿ- ਅ, ਮਾ- ਗਿੱਲ ਮਾਣੂਕੇ ਅਤੇ ਉਹਦੇ ਭਰਾ ਜਸਵੰਤ ਸਿੰਘ ਨੇ ਅ, ਜਿਹੜਾ ਕੰਪਲੇਨੈਂਟ ਸੀ ਉਹਨੂੰ ਅ, ਝਗੜਾ ਕੀਤਾ ਤੇ ਸਾਡੇ ਕੋਲ ਵੀਡੀਓ ਵੀ ਇਹ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹ ਪਿਸਟਲ ਕੱਢਦਾ ਹੈ ਜ- ਜਿਹੜਾ ਜਿਸ ਅ, ਆਪਣੇ ਸਤਵੰਤ ਸਿੰਘ ਹੈ। ਤੇ ਇਹਦੇ ਤੇ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਛਿਆਨਵੇਂ ਡੇਟਡ ਅਠਾਈ ਸੱਤ ਪਚਾਨਵੇਂ, ਸੌਰੀ, ਵੀਹ ਸੌ ਪੱਚੀ, ਅੰਡਰ ਸੈਕਸ਼ਨ ਤਿੰਨ ਸੌ ਇਕਵੰਜਾ ਬਟਾ ਦੋ ਬੀ ਐਨ ਐਸ ਤੇ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਪੀ ਐਸ ਸੁਹਾਣਾ ਦਾ ਅ, ਮੁਕੱਦਮਾ ਦਰਜ ਕੀਤਾ ਸੀਗਾ। ਤੇ ਉਦਣ ਹੀ ਅ, ਇੰਸਪੈਕਟਰ ਅਮਨਦੀਪ ਸਿੰਘ ਐਸਐਚਓ ਸੁਹਾਣਾ ਤੇ ਉਹਨੇ ਟੀਮਾਂ ਨਾਲ ਲੈ ਕੇ ਅਸੀਂ ਅ, ਇਹਦਾ ਸਤਵੰਤ ਸਿੰਘ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਨਾਲ ਇਹਦੇ ਭਰਾ ਜਸਵੰਤ ਸਿੰਘ ਨੂੰ।
ਤੇ ਇਹ
ਇਹ ਕੋਈ ਗਾਇਕ ਵਗੈਰਾ, ਕੋਈ ਸਿੰਗਰ ਹੈ, ਪਤਾ ਲੱਗਿਆ ਸੀ ਕੋਈ ਗੀਤਕਾਰ?
ਇਹ ਹਾਂਜੀ, ਇਹ ਗੀਤਕਾਰ ਵੀ ਹੈ ਤੇ ਕਲਾਕਾਰ ਵੀ ਹੈ, ਪਰ ਇਹਨੇ ਉੱਥੇ ਆਪਣੇ ਪਿਸਟਲ ਜੇ ਅ, ਇੱਕ ਆਪਣੇ ਉਹਦੀ ਟ੍ਰੇਨਿੰਗ, ਜਿਮ ਟ੍ਰੇਨਿੰਗ ਕਰਦਿਆਂ ਇੱਕ ਬੰਦੇ ਨਾਲ ਇਹ ਉਲਝ ਗਿਆ ਸੀਗਾ ਤੇ ਉਹਨੂੰ ਕਹਿ ਰਿਹਾ ਸੀ ਵੀ ਤੂੰ ਛੇਤੀ ਕਰ, ਮੈਂ ਅ, ਇਹਦੇ ਤੇ ਮਸ਼ੀਨ ਯੂਜ਼ ਕਰਨੀ ਹੈ। ਤੇ ਉੱਥੇ ਐਵੇਂ ਛੋਟੇ ਜਿਹੇ ਤਕਰ- ਤਕ- ਤਕਰਾਰ ਦੇ ਵਿੱਚ ਹੀ ਇਹਨੇ ਉਹਨਾਂ ਤੇ ਪਿਸਟਲ ਤਾਣ ਲਈ।
ਇਹ ਜਿਹੜਾ ਪਿਸ।
ਇਹ ਲਾਇਸੈਂਸੀ ਪਿਸਟਲ ਹੈ?